ਜਥੇਦਾਰ ਸਾਹਿਬ ਸੰਤੁਸ਼ਟ ਹੋ ਗਏ, ਜਥੇਦਾਰ ਸਾਹਿਬ ਹੋ ਗਏ ਨੇ ਸਾਹਿਬ। ਉਹ ਤਾਂ ਉਹਨਾਂ ਨੇ ਕਿਹਾ ਵੀ ਮੈਂ ਸਾਰੇ ਹੁਣ ਜਥੇਦਾਰ ਸਾਹਿਬ ਜਦੋਂ ਇਕੱਠੇ ਹੋਣਗੇ, ਉਹਨਾਂ ਦੀ ਇਕੱਤਰਤਾ ਹੋਊਗੀ ਉਸ ਦਿਨ, ਉਹਦੇ ਵਿੱਚ ਅਸੀਂ ਇਹ ਰੱਖਾਂਗੇ। ਪਰ ਸਾਹਿਬ, ਮੈਂ ਇੱਕ ਪੰਜਾਬੀ ਦੇ ਤੌਰ ਤੇ ਦੱਸ ਸਕਦਾ, ਮੈਂ ਹਮੇਸ਼ਾ ਕਿਹਾ, ਚਾਹੇ ਮੈਂ ਕੋਈ ਸਾਬਤ ਸਰੂਪ ਸਿੱਖ ਨਹੀਂ, ਮੇਰੇ ਕੋਲ ਦਸਤਾਰ ਹੈ ਨਹੀਂ, ਨਾ ਹੀ ਮੈਂ ਇੱਕ ਧਾਰਮਿਕ ਮਸਲੇ 'ਚ ਪੁੱਛ ਸਕਦਾ, ਪਰ ਕਿ ਭਗਵੰਤ ਮਾਨ ਕੱਲ ਜਦੋਂ ਉੱਥੇ ਗਏ ਹੈ, ਇੱਕ ਇਕੱਲੇ ਸਿੱਖ ਨਹੀਂ ਗਏ ਸਾਹਿਬ, ਉੱਥੋਂ ਬਾਹਰ ਨਿਕਲ ਗਏ। He is the Chief Minister of Punjab also. ਕਾਗਜ਼ਾਂ 'ਚ ਹੈ। ਅਸਲ ਚੀਫ ਮਿਨਿਸਟਰ 50 ਨੰਬਰ 'ਚ ਬੈਠਾ, ਉਹਨਾਂ ਤੋਂ ਖਾਲੀ ਕਰਾਉਣਾ ਹੈ, ਅਸੀਂ ਕਬਜ਼ਾ ਛਡਾਉਣਾ ਹੈ। ਪਹਿਲਾਂ ਜ਼ਮੀਨਾਂ ਜਮੂਨਾਂ ਦੇ ਝਗੜੇ ਪੈਂਦੇ ਸੀ, ਕਬਜ਼ੇ ਛੁਡਾਉਣ ਬੰਦੇ ਲੈ ਕੇ ਆਂਦਾ ਸੀ, ਉਹਨਾਂ ਸੇਵਾ ਪਾਣੀ, ਰਾਤ ਸੇਵਾ, ਇਹ ਉਹ ਸਭ ਕੁਝ ਹੁੰਦਾ ਸੀਗਾ। ਅਸੀਂ ਤਾਂ ਤੁਹਾਡੇ ਵਾਸਤੇ ਕਬਜ਼ਾ ਛੁਡਾਉਣ ਆਏ, ਤੇ ਤੁਸੀਂ ਪੁਲਿਸ ਲਾ ਰੱਖੀ ਹੈ। ਇਹਨਾਂ ਨੇ ਪੁਲਿਸ ਲਾ ਰੱਖੀ, ਅਸੀਂ ਕਬਜ਼ਾ ਛੁਡਾਉਣ ਆਏ ਆ ਭਗਵੰਤ ਮਾਨ ਜੀ ਵਾਸਤੇ ਵੀ ਆਪ ਦਾ ਸੰਭਾਲੋ ਤਾਂ ਆਪਣੀ ਪਗੜੀ ਸੰਭਾਲ ਜੱਟਾ। ਪਰ ਇਹਨਾਂ ਨੇ ਨੈਰੇਟਿਵ ਸਾਰਾ ਬਦਲ ਕੇ ਸਾਹਿਬ ਦੂਜੇ ਪਾਸੇ ਆ ਜਿਹੜਾ ਤੋਰਤਾ ਉਸ ਨੈਰੇਟਿਵ ਨੂੰ, ਪੰਜਾਬ ਦੇ ਮੁੱਦਿਆਂ ਨੂੰ, ਕਿਉਂਕਿ ਉਹ ਜਿਹੜਾ ਮੁੱਦਾ ਹੈ ਭਾਵਨਾਤਮਕ ਮੁੱਦਾ ਹੈ ਸਾਹਿਬ। ਜਥੇਦਾਰ ਸਾਹਿਬ ਸਮਝਦੇ ਹੈ, ਉਹਨਾਂ ਤੇ ਕੱਲ ਬੜੀ ਡੂੰਘੀ ਗੱਲ ਕਹਿਤੀ, ਕੋਈ ਸਮਝੇ ਤਾਂ। ਉਹਨਾਂ ਨੇ ਕਿਹਾ, ਮੁੱਖ ਮੰਤਰੀ ਨੇ ਕਿਹਾ ਅੰਦਰ, ਕਹਿੰਦੇ ਮੁੱਖ ਮੰਤਰੀ ਜੀ ਮੰਨੇ ਵੀ ਮੈਨੂੰ ਸਿੱਖ ਮਰਿਆਦਾਵਾਂ ਦਾ ਪਤਾ ਨਹੀਂ। ਸ਼ਾਬਾਸ਼ੇ, ਸ਼ਾਬਾਸ਼ੇ। ਟੋਕਦੇ ਸੁਨੀਲ ਨੂੰ ਹੈ ਵੀ ਤੂੰ ਨਾ ਬੋਲਿਆ ਕਰ, ਤੇਰੇ ਦਸਤਾਰ ਹੈ ਨਹੀਂ। ਇਹ ਦਸਤਾਰਾਂ ਵਾਲੇ ਦਾ ਹਾਲ ਹੈ ਸਭ, ਇਹਨਾਂ ਨੂੰ ਮਰਿਆਦਾ ਦਾ ਨਹੀਂ ਪਤਾ ਤੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਉਹਨਾਂ ਨੂੰ ਦੇਖ ਕੇ ਦੂਜੇ ਪਾਣ ਲੱਗੇ ਦਸਤਾਰਾਂ। ਸਾਹਿਬ, ਇਹ ਸਰਦਾਰੀਆਂ ਕੱਲ ਉੱਤੇ ਪਰਸੋਂ ਮਾਘੀ ਮੇਲੇ 'ਚ ਖੜੇ ਸੀ, ਮੈਂ ਕਿਹਾ ਸਰਦਾਰੀਆਂ ਗੁਰੂ ਮਹਾਰਾਜ ਨੇ ਸਰਬੰਸ ਦਾਨ ਕਰਕੇ ਬਣਾ ਕੇ ਦਿੱਤੀਆਂ, ਖੂਨ ਨਾਲ ਲੈ ਕੇ ਦਿੱਤੀਆਂ, ਤੁਸੀਂ ਰੋਲੀ ਜਾਂਦੇ ਹੋ। ਕੋਈ ਨਕਲੀ ਹੈ, ਉਹ ਆ ਕੇ ਤੁਹਾਡੇ ਪੈਰਾਂ 'ਚ ਭਾਵੇਂ ਦਸਤਾਰ ਸਿੱਟੀ ਬੈਠਾ, ਤੁਸੀਂ ਕੇਜਰੀਵਾਲ ਸਾਹਿਬ ਦੇ ਪੈਰਾਂ 'ਚ ਸਿੱਟ ਰੱਖਿਆ। ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ, ਤੁਹਾਨੂੰ ਮਰਿਆਦਾ ਨਹੀਂ ਸਿੱਖ ਧਰਮ ਦੀ ਪਤਾ। ਵੋਟ ਮੰਗਦੇ ਹੋ, ਕਹਿੰਦਾ ਸਿੱਖਾਂ ਦੇ ਨਾਮ ਤੇ, ਅਸੀਂ ਸਿੱਖਾਂ ਦੇ ਪੰਜਾਬ ਦੀ ਸਿੱਖਾਂ ਦਾ ਹੱਕ ਲੜਨ ਵਾਸਤੇ ਖੜੇ ਹਾਂ। ਸਭ ਜਥੇਦਾਰ ਸਾਹਿਬ ਹੋ ਗਏ ਨੇ ਸੰਤੁਸ਼ਟ ਇੱਕ ਸਿੱਖ ਦੇ ਤੌਰ ਤੇ ਉਹਦੇ ਤੋਂ, ਪਰ ਐਜ਼ ਏ ਪੰਜਾਬ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਆਪਣੇ ਚੀਫ ਮਿਨਿਸਟਰ ਤੋਂ ਸੰਤੁਸ਼ਟ ਨਹੀਂ ਸਾਂ, ਬਿਲਕੁਲ ਨਹੀਂ ਹੈ। ਪੰਜਾਬ ਨਹੀਂ ਸੰਤੁਸ਼ਟ ਕਿੱਥੇ ਹੈ? ਅਕਲ ਕਰੋ ਥੋੜੀ ਬਹੁਤ ਭਗਵੰਤ ਮਾਨ ਜੀ, ਬੜੇ ਸਿਆਣੇ ਹੋ, ਬੜੇ ਹਾਜ਼ਰ ਜਵਾਬ ਹੋ, ਪਰ ਇੱਕ ਜਵਾਬ ਤਾਂ ਦੇ ਦਿਓ। ਤੁਹਾਨੂੰ ਨਹੀਂ ਪਤਾ, ਦੋ ਸਰਕਾਰਾਂ ਗਈਆਂ ਬੇਅਦਬੀ ਨੂੰ ਲੈ ਕੇ, ਦੋ ਸਰਕਾਰਾਂ ਗਈਆਂ, ਹਸ਼ਰ ਤੁਹਾਡਾ ਵੀ ਉਹੀ ਹੋਊਗਾ ਜਿਹੜਾ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਕੇ ਕਦੀ ਕਹਿੰਦੇ ਮੈਂ ਅਨੰਦਪੁਰ ਸਾਹਿਬ ਸੈਸ਼ਨ ਬੁਲਾ ਲਿਆ। ਇਹ ਤਾਂ ਤੁਸੀਂ ਗੁਰੂ ਸਾਹਿਬ ਦਾ ਅਪਮਾਨ ਕਰਾ ਰਹੇ ਹੋ। ਉੱਥੇ ਜਾ ਕੇ ਮੈਂ ਆਹ ਹੋਲੀ ਸਿਟੀ ਦਾ ਤਗਮਾ ਦੇਤਾ। ਕਿੱਥੇ ਰੂਲਸ ਐਂਡ ਰੈਗੂਲੇਸ਼ਨਸ? ਕਿੱਥੇ ਫਰੇਮ ਹੋਏ ਰੂਲਸ? ਕਿੱਥੇ ਉਹਦਾ ਨੋਟ? ਕੀ ਕਰਨ ਕੀ ਲੱਗੇ ਹੋ ਤੁਸੀਂ? ਲੋਕਾਂ ਨੂੰ ਬੇਵਕੂਫ ਬਣਾ ਕੇ ਤੁਸੀਂ ਮੈਂ ਦਸਤਾਰ ਪਾਈ ਹੈ ਤੇ ਮੈਂ ਸਿੱਖੀ ਦੇ ਪਹਿਰਾ ਦੇਈ ਜਾਂਦਾ। ਸਾਹਿਬ, ਪੰਜਾਬ ਤੇ ਵੀ ਪਹਿਰਾ ਦਿਓ। ਪੰਜਾਬ ਦੇ ਜਿੱਥੇ ਭਾਵਨਾ ਹੈ, ਪੰਜਾਬ ਦੇ ਢਿੱਡ ਵੀ ਹੈ, ਪੰਜਾਬ ਦੇ ਲੋਕਾਂ ਦੇ ਘਰੇ ਬੱਚੇ ਵੀ ਬੈਠੇ ਹੈ, ਉਹਨਾਂ ਦੇ ਮਾਵਾਂ ਧੀਆਂ ਅੱਜ ਕਲਾਕਾਰ ਆਦਮੀ ਹੈ ਸਭ। ਇੱਕ ਕਲਾਕਾਰ ਦੇ ਤੌਰ ਤੇ ਉਹਨਾਂ ਨੇ ਲੋਕਾਂ ਦਾ ਦਿਮਾਗ ਹੋਰ ਹੀ ਪਾਸੇ ਤੋੜਤਾ।